ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਨਗਰ ਨਿਗਮ ਦੀ ਚੋਣ ਪ੍ਰਚਾਰ ਲਗਾਤਾਰ Gauravjeet Singh Gora ਜੀ ਵੱਲੋਂ ਜਾਰੀ ਹੈ। ਲਗਾਤਾਰ 2 ਦਿਨ ਰਹਿ ਗਏ ਨੇ ਚੋਣਾਂ ਨੂੰ, ਜਿੱਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕਾਂ ਦਾ ਪਿਆਰ ਉਮੜ ਕੇ ਆ ਰਿਹਾ ਹੈ ਤੇ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਵਾ, ਕਿਸ ਤਰ੍ਹਾਂ ਦਾ ਪਿਆਰ ਸਤਿਕਾਰ ਮਿਲ ਰਿਹਾ?
ਮਾਹੌਲ ਤਾਂ ਦੇਖੋ ਬਹੁਤ ਵਧੀਆ ਹੈ। ਜੇ ਦੇਖਿਆ ਜਾਵੇ, ਮੈਨੂੰ ਇਹ ਦੇਖੋ, ਅੱਜ ਤਕਰੀਬਨ ਜਦ ਦੇ ਇਲੈਕਸ਼ਨ ਅਨਾਉਂਸ ਹੋਏ ਆ, ਰਾਤ ਨੂੰ 2-3 ਵਜੇ ਘਰ ਜਾਈਦਾ, ਸਵੇਰੇ 7 ਵਜੇ ਨੀਚੇ ਆਈਦਾ। ਤੇ ਇਹ ਜਿਹੜੀ ਤਾਕਤ ਹੈ ਨਾ ਲੋਕਾਂ ਦੀ ਦਿੱਤੀ ਹੋਈ ਹੈ, ਇਹਨਾਂ ਦਾ ਪਿਆਰ ਹੀ ਹੈ ਜੇ ਤੁਰੇ ਫਿਰਦੇ ਆ ਜੀ। ਨਹੀਂ ਤੇ ਦੱਸੋ ਕਿਹੜਾ ਸਰੀਰ ਇੰਨਾ ਅੱਜ ਮੈਂ ਕਿਹਾ 22 ਘੰਟੇ ਜਾਂ 20 ਘੰਟੇ ਸਰੀਰ ਚੱਲਦਾ, ਉਹ ਇਹਨਾਂ ਦੇ ਪਿਆਰ ਕਰਕੇ ਸਰੀਰ ਚੱਲ ਰਿਹਾ। ਮੈਨੂੰ ਲੱਗਦਾ ਹੈ ਇਸ ਵਾਰ ਜੋ ਇਹਨਾਂ ਦਾ ਪਿਆਰ ਨਜ਼ਰ ਆ ਰਿਹਾ, ਜੇ ਇਸੇ ਤਰ੍ਹਾਂ ਵੋਟਾਂ 'ਚ ਤਬਦੀਲ ਹੋਇਆ, ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ ਜੀ।
ਅੱਜ ਕਿਹੜੇ ਮਹੱਲੇ ਦੇ ਵਿੱਚ ਮੀਟਿੰਗ ਬੈਠੀ ਗਈ ਸੀ? ਮਹੱਲੇ ਦਾ ਮੀਟਿੰਗ ਵੀ ਕਿਹੜੀ ਕਿਹੜੀਆਂ ਐਸੀਆਂ ਚਰਚਾਵਾਂ ਹੋਈਆਂ, ਕਿਹੜੇ ਕਿਹੜੇ ਐਸੇ ਲੋਕਾਂ ਨੇ ਆਪਣੇ ਸਮੱਸਿਆ ਸੁਣਾਈਆਂ ਤੁਹਾਨੂੰ?
ਦੇਖੋ, ਨਿਊ ਕਤਵਾਈ ਨਗਰ ਦਾ ਏਰੀਆ ਹੈ, ਬੁਰਾ ਹਾਲ ਹੈ, ਲੋਕੀ ਰੋਂਦੇ ਪਏ ਹੈ। ਲੋਕ ਕਹਿੰਦੇ ਅੱਜ ਇੱਥੇ ਸੀਵਰੇਜ ਬੈਕ ਮਾਰਨ ਲੱਗ ਗਿਆ, ਰੇਟ ਘਟਣ ਲੱਗ ਗਿਆ, ਕਿਉਂਕਿ ਕ੍ਰਾਈਮ ਬਹੁਤ ਹੋ ਗਿਆ, ਬਾਹਰ ਨਹੀਂ ਬਹਿ ਸਕਦੇ, ਸੋਨਾ ਪਾ ਕੇ ਰਹਿ ਸਕਦੇ, ਨਸ਼ਾ ਵੱਧਦਾ ਪਿਆ, ਕੌਂਸਲਰ ਦੀ ਬੋਲੀ ਮਾੜੀ ਜਿਹੜੀ ਸਭ ਤੋਂ ਵੱਡੀ ਗੱਲ ਹੈ। ਐਸੇ ਮੁੱਦਿਆਂ ਦੇ ਵਿੱਚ ਵੀ ਜੇ ਲੋਕ ਪਰੇਸ਼ਾਨ ਹੋ ਗਏ, ਇੱਕ ਕੌਂਸਲਰ ਜਿਹਨੂੰ 13 ਸਾਲ ਦਿੱਤੇ ਆ, ਅੱਜ ਵੀ ਲੋਕ ਉਹ ਤੋਂ ਨਾ ਖੁਸ਼ ਹੈ, ਤੇ ਫਿਰ ਇਦਾਂ ਲੱਗਦਾ ਹੀ ਹੈ ਮੈਨੂੰ ਇਹਦਾ ਹਾਰਨਾ ਤੈਅ ਇਸ ਵਾਰ। ਇਸ ਵਾਰ ਕਮਲ ਦੇ ਫੁੱਲ ਨੂੰ ਮੌਕਾ ਮਿਲਣ ਜਾ ਰਿਹਾ, ਜੋ ਮੈਨੂੰ ਲੋਕ ਦੱਸ ਰਹੇ ਨੇ, ਕਿਉਂਕਿ ਜੋ ਵੀ ਮੈਂ ਗੱਲ ਕਰ ਰਿਹਾ ਉਹਨਾਂ ਦੇ ਹਿਸਾਬ ਨਾਲ ਕਰ ਰਿਹਾ, ਮੇਰੇ ਕੋਈ ਆਪਣੇ ਅਲਫਾਜ਼ ਨਹੀਂ ਹੈ। ਜੋ ਲੋਕ ਕਹਿ ਰਹੇ ਇਸ ਵਾਰੀ ਕਮਲ ਦੇ ਫੁੱਲ ਨੂੰ ਮੌਕਾ ਜ਼ਰੂਰ ਮਿਲੇਗਾ।
ਮੁਹੱਲਾ ਕਲੀਨਿਕ ਵੀ ਖੁਲਵਾਏ ਗਏ ਆ ਲਗਾਤਾਰ, ਤੇ ਕੀ ਲੱਗਦਾ ਕਿ ਮੁਹੱਲਾ ਕਲੀਨਿਕ ਦੇ ਵਿੱਚ ਕਿਹੜੇ ਐਸੇ ਪੇਸ਼ੈਂਟ ਜਾ ਚੁੱਕੇ ਨੇ?
ਤੁਸੀਂ ਕਦੇ ਨਾ ਕਿਸੇ ਕੋ ਵੈਸੇ ਇਹ ਚਲਾਉਂਦੇ ਪੱਤਰਕਾਰ ਘੱਟ ਹੀ ਹੈ ਗੱਲਾਂ, ਕਦੇ ਕਿਸੇ ਕੋ ਮਾਈਕ ਲੈ ਕੇ ਜਾਈਓ, ਕਿਸੇ ਮੁਹੱਲਾ ਕਲੀਨਿਕ ਤੋਂ ਦਵਾਈ ਲਈਏ, ਕਿਸੇ ਨੂੰ ਭੁੱਲ, ਇਹ ਲੋਕੀ ਗੱਲ ਭੁੱਲ ਗਏ ਹੋਏ ਆ। ਇਹ ਸਿਰਫ ਮੁੱਦੇ ਦੀ ਰਾਜਨੀਤੀ ਸੀ ਉਦੋਂ ਚੱਲੀ ਤੇ ਖੋਲੇ ਪੇਂਟ ਕਰਕੇ ਬੰਦ ਹੋ ਗਏ। ਕਿਹੜਾ ਡਾਕਟਰ, ਕਿਹੜੇ ਨਰਸ, ਕਿਹੜੇ ਦਵਾਈਆਂ, ਕਿਹੜੇ ਕੁਛ ਨਹੀਂ ਹੈਗਾ, ਖਾਲੀ ਖੰਡਰ ਬਣ ਗਏ ਨੇ ਉਹ। ਕੁਝ ਸਿਵਲ ਹਸਪਤਾਲ ਜਿੱਥੇ ਉੱਥੇ ਤਾਂ ਦਵਾਈਆਂ ਹੈ ਨਹੀਂ ਤੇ ਮੁਹੱਲਾ ਕਲੀਨਿਕ ਕਿਹੜਾ ਹੋਇਆ, ਉਹ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਵੇਟ ਕਰ ਰਹੀਆਂ ਨੇ। ਕੋਈ ਗੱਲ ਨਹੀਂ, ਪ੍ਰਮਾਤਮਾ ਸੁੱਖ ਰੱਖੇਗਾ, ਇਹਨਾਂ ਨੂੰ ਦੇਣਗੇ ਹਜ਼ਾਰ ਹਜ਼ਾਰ ਰੁਪਈਆ।
ਤੇ ਅੱਜ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਕਿਹੜੀ ਕਿਹੜੀ ਚਰਚਾਵਾਂ ਕੀਤੀਆਂ?
ਚਰਚਾ ਇਹੀ ਹੈ ਜੀ, ਇਸ ਵਾਰ ਮੌਕਾ ਦੇਵਾਂਗੇ ਕਹਿੰਦੇ। ਦੇਖੋ, ਜਦੋਂ 100 200 500 ਲੋਕ ਇਕੱਠੇ ਹੁੰਦੇ ਆ, ਉਹ ਇਸੇ ਵਾਸਤੇ ਜੇ ਲੋਕ ਬਦਲਾਵ ਦੇ ਲਈ ਇਕੱਠੇ ਹੁੰਦੇ ਆ, ਨਹੀਂ ਤੇ ਚਰਚਾ ਕੋਈ ਸੁਣਨ ਲਈ ਕੋਈ ਰਾਜੀ ਨਹੀਂ ਹੈ। ਠੰਡ ਦਾ ਟਾਈਮ ਹੈ, ਜੇ ਉਹ ਪਿਆਰ ਕਰਦੇ ਨੇ, ਜੇ ਬਦਲਾਵ ਚਾਹੁੰਦੇ ਨੇ, ਉਹ ਬਦਲਾਵ ਲਈ ਇਕੱਠੇ ਹੋ ਰਹੇ ਆ। ਇਹਨਾਂ ਇਲਾਕਿਆਂ ਦੇ ਵਿੱਚ ਪੋਸ਼ਕ 20 ਬੰਦੇ ਨਹੀਂ ਇਕੱਠੇ ਹੁੰਦੇ ਤੇ 200-200 ਬੰਦਾ ਇਕੱਠਾ ਹੋ ਰਿਹਾ। ਤੇ ਮੈਨੂੰ ਇਹ ਆਸ ਵੀ ਹੈ, ਮੈਨੂੰ ਉਮੀਦ ਵੀ ਹੈ, 100% ਰਿਜ਼ਲਟ ਪੋਜ਼ਿਟਿਵ ਆ ਰਿਹਾ, ਬੀਜੇਪੀ ਦੇ ਹੱਕ 'ਚ ਆ ਰਿਹਾ। ਲੋਕਾਂ ਨੂੰ ਵੀ ਕਹਿਣਾ, ਇੱਕ ਇੱਕ ਬੰਦਾ ਵੋਟ ਪਾਉਣ ਜਾਇਓ, ਬਿਲਕੁਲ ਜ਼ਿੰਮੇਵਾਰੀ ਲਓ ਮੇਰੀ, ਇੰਸ਼ੋਰੈਂਸ ਦਿਓ ਲੋਕਾਂ ਨੂੰ, ਮੇਰਾ ਭਰਾ ਹੈ, ਮੇਰਾ ਪੁੱਤਰ ਹੈ, ਮੇਰਾ ਦੋਸਤ ਹੈ ਗੋਰਾ। 100% ਬੀਜੇਪੀ ਨੂੰ ਮੌਕਾ ਦੇਣਾ ਤੁਹਾਡੇ ਆਪਣੇ ਲਈ ਵੀ ਪੋਜ਼ਿਟਿਵ ਹੈ, ਜਿੰਨਾ ਮੇਰੇ ਲਈ ਓਨਾ ਤੁਹਾਡੇ ਲਈ, ਕਿਉਂਕਿ ਇਹਦਾ ਜੇ ਇਹਦਾ ਹੰਕਾਰ ਤੇ ਜੇ ਇਹਦਾ ਤੁਸੀਂ ਇਹਨੂੰ ਇਹਦੇ ਕੰਮ ਤੋਂ ਵਿਹਲਾ ਕਰਨਾ, ਸਿਰਫ 2 ਦਿਨ ਰਹਿ ਗਏ ਆ, ਤੇ ਐਤਕੀਂ ਕਮਲ ਦੇ ਫੁੱਲ ਨੂੰ ਮੌਕਾ ਦਿਓ।
ਸਰ, 21 ਤਰੀਕ ਨੂੰ ਕਮਲ ਅਪੀਲ ਕੀ ਕਰਨਾ ਚਾਹੋਗੇ ਤੇ ਬਟਨ ਨੰਬਰ ਕਿੰਨਾ?
ਬਟਨ ਨੰਬਰ 2, ਕਮਲ ਦਾ ਫੁੱਲ, ਮੋਦੀ ਜਿੰਦਾਬਾਦ।
ਵਾਰਡ ਨੰਬਰ 80 ਤੋਂ ਉਮੀਦਵਾਰ Gauravjeet Singh Gora, ਤਸਵੀਰਾਂ ਦੇਖ ਸਕਦੇ ਹੋ। ਅੱਜ ਮਹੱਲੇਦਾਰ ਵੱਲੋਂ ਜਿਹੜੀ ਕੀ ਹੈ ਮੀਟਿੰਗ ਰਖਾਈ ਗਈ ਸੀਗੀ, ਇੰਨਾ ਪਿਆਰ ਹੁੰਗਾ ਇੰਨਾ ਪਿਆਰ ਸਤਿਕਾਰ ਜਿਹੜਾ ਕੀ ਆ Gauravjeet Singh Gora ਜੀ ਨੂੰ ਮਿਲ ਰਿਹਾ ਹੈ। ਉਹ ਲੋਕਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਇੱਕ ਵਾਰ ਬੀਜੇਪੀ ਨੂੰ ਵੋਟ ਪਾ ਕੇ Gauravjeet Singh Gora ਜੀ ਨੂੰ ਵਿਜੇਤਾ ਬਣਾਵਾਂਗੇ ਤੇ ਬਦਲਾਵ ਲਿਆਵਾਂਗੇ। ਜਿਹੜੀ ਬਦਲਾਵ ਦੀ ਘੜੀ ਹੈ ਜ਼ਰੂਰੀ ਹੈ, ਬਦਲਾਵ ਜਿਹੜਾ ਕੀ ਹੈ ਲਿਆਵਾਂਗੇ ਜ਼ਰੂਰ। ਬਿਲਕੁਲ ਲੋਕਾਂ ਦੇ ਨਾਲ ਵੀ ਕੁਝ ਗੱਲਬਾਤ ਕਰਦੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦਾ ਪਿਆਰ ਕਾਫੀ ਮਿਲ ਰਿਹਾ ਵੈ, ਦੇਖ ਸਕਦੇ ਹੋ ਬਜ਼ੁਰਗਾਂ ਦਾ ਆਸ਼ੀਰਵਾਦ ਮਿਲ ਰਿਹਾ ਵਾ। ਲਗਾਤਾਰ ਤਸਵੀਰਾਂ ਵਾਰਡ ਨੰਬਰ 80 ਤੋਂ Gauravjeet Singh Gora ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਲੋਕ ਬਦਲਾਵ ਚਾਹੁੰਦੇ ਨੇ, ਬਦਲਾਵ ਦੀ ਘੜੀ ਚਾਹੁੰਦੇ ਨੇ। ਉਹ ਬਦਲਾਵ ਦੀ ਘੜੀ Gauravjeet Singh Gora ਜਦੋਂ ਵਿਜੇਤਾ ਹੋਣਗੇ ਉਸ ਵੇਲੇ ਜਿਹੜੀ ਕਿ ਬਦਲਾਵ ਦੀ ਘੜੀ ਜ਼ਰੂਰ ਰਹੇਗੀ। ਗੱਲਬਾਤ ਕਰਦੇ ਹਾਂ। ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਚੰਦਰਕਾਂਤ।
ਹਾਂਜੀ, ਚੰਦਰ ਜੀ, ਅੱਜ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਵਾ?
ਚੰਦਰਕਾਂਤ।
Gauravjeet Singh Gora ਐਲਾਨੇ ਗਏ ਨੇ ਬੀਜੇਪੀ ਤੋਂ, ਕੀ ਕਹਿਣਾ ਉਹਨਾਂ ਬਾਰੇ?
ਦੇ ਦੇਵਾਂਗੇ ਵੋਟ, ਵਧੀਆ।
ਵਧੀਆ ਨੇ?
ਹਾਂਜੀ, ਵਧੀਆ, ਦੇ ਦੇਵਾਂਗੇ ਵੋਟ।
ਲਗਾਤਾਰ ਆਜ਼ਾਦ ਉਮੀਦਵਾਰ ਵੀ ਨੇ, ਇਹਦੇ ਪਰਿਵਾਰ ਤੋਂ 15 ਸਾਲ ਤੋਂ ਇਲੈਕਸ਼ਨ ਲੜੇ ਨੇ, ਠੀਕ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਪੱਕੇ ਬੀਜੇਪੀ ਹੈ,
ਹਾਂ, ਬੀਜੇਪੀ ਦੇ ਹੀ ਹੈ,
ਹਾਂਜੀ।
ਪੱਕੇ ਬੀਜੇਪੀ ਹੈ,
ਪੱਕੇ ਪੱਕੇ ਹੀ ਹੈ।
ਕੀ
40 ਸਾਲ 45 ਸਾਲ ਤੋਂ।
ਗੌਰਵ ਜੀ ਬਾਰੇ ਕੀ ਕਹਿਣਾ ਤੁਹਾਡਾ?
ਬੈਟਰ ਹੈ ਜੋ ਫੈਮਿਲੀ ਪੁਰਾਣੀ ਜੋ ਵੀ ਮਤਲਬ ਹੈਗੇ ਆ ਅਤੇ ਉਹਨਾਂ ਦੀ ਨੌਲੇਜ ਵੀ ਆ ਉਹਨਾਂ ਨੂੰ ਮਿਲੀ ਹੋਈ।
ਹੂੰ ਹੂੰ ਹੂੰ
ਬਾਕੀ ਸਾਡੇ ਪੁਰਾਣੇ ਮੈਂਬਰ ਹੋਣ ਕਰਕੇ ਉਹਨਾਂ ਨੂੰ ਫਸਟ ਪ੍ਰਾਈਜ਼ ਦੇਵਾਂਗੇ, ਜਿਤਾਵਾਂਗੇ।
ਹੂੰ ਹੂੰ ਜੇਕਰ ਗੱਲ ਕੀਤੀ ਜਾਵੇ ਪਿਛਲੇ ਸਮੇਂ ਦੀ ਵਿਕਾਸ ਦੀ, ਪਿਛਲੇ ਸਾਬਕਾ ਦੀ, ਤੇ ਕਿਹੜੇ ਵਿਕਾਸ?
ਜਿਤਾਵਾਂਗੇ।
ਕੁਛ ਨਹੀਂ ਹੋਇਆ,
ਅੱਛਾ।
ਕਿਸੇ ਨੇ ਨਹੀਂ ਕੀਤਾ।
ਕੁਛ ਨਹੀਂ, ਲਾਈਟਾਂ ਖਰਾਬ ਆ, ਸਭ ਕੁਛ ਖਰਾਬ ਆ, ਕੁਛ ਨਹੀਂ ਹੋ ਰਿਹਾ।
ਹੂੰ ਹੂੰ ਜੇਕਰ ਗੱਲ ਕਰੀਏ ਬਰਸਾਤਾਂ ਦਾ ਪਾਣੀ ਕਿਸ ਤਰ੍ਹਾਂ ਦਾ ਇੱਥੇ?
ਪਾਣੀ ਬਹੁਤ ਜ਼ਿਆਦਾ ਹੁਣ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਆਉਂਦਾ ਵਾ। ਉੱਚੀਆਂ ਗਲੀਆਂ ਕਰਤੀਆਂ ਬਾਹਰੋਂ ਅਤੇ ਉਹਦੀ ਮਾਰ ਹੋ ਰਹੀ ਹੈ ਗਲੀ 'ਚ।
ਹੂੰ
ਪਾਣੀ ਬਰਸਾਤ ਹੋਣ ਤੋਂ ਬਾਅਦ ਵੀ ਬੈਕ ਮਾਰਦਾ, ਨਾਲਾ ਬੈਕ ਮਾਰ ਕੇ ਆ ਰਿਹਾ ਪਾਣੀ।
ਹੂੰ
ਕਾਫੀ ਪਾਣੀ ਦਾ ਨੁਕਸਾਨ ਹੁੰਦਾ ਵਾ,
ਹੂੰ
ਬਹੁਤ ਜ਼ਿਆਦਾ ਨੁਕਸਾਨ ਹੈ।
ਤੋ ਬਿਲਕੁਲ ਗੱਲਬਾਤ। ਮੈਮ, ਕੀ ਨਾਮ ਹੈ ਤੁਹਾਡਾ?
ਬਿੰਦੂ।
ਹਾਂਜੀ।
ਬਿੰਦੂ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਮਾਹੌਲ ਕਿਸ ਤਰ੍ਹਾਂ ਦਾ ਹੈ?
ਮਾਹੌਲ ਤਾਂ ਠੀਕ ਹੈ, ਚਲੋ ਲੱਗ ਰਿਹਾ ਸਾਰ ਹੈਗਾ ਕਿ ਬੀਜੇਪੀ ਇਸ ਵਾਰੀ ਹੈ, ਗੋਰਾ ਸਾਹਿਬ ਜਿੱਤਣਗੇ, ਕਿਉਂਕਿ ਇਹਨਾਂ ਦੀ ਫੈਮਿਲੀ ਜਿਹੜੀ ਹੈ ਬੈਕਗ੍ਰਾਉਂਡ ਕਾਫੀ ਅੱਛਾ ਹੈ। 15 ਸਾਲ ਜਿੱਦਾਂ ਇਹ ਕਹਿ ਰਹੇ ਹੈ, ਮੇਰੀ ਪੇਕੇ ਫੈਮਿਲੀ ਵੀ ਉਧਰ ਨਿਊ ਸ਼ਿਵਾਜੀ ਨਗਰ ਤੋਂ ਆ ਔਰ ਉਹ ਸਾਰੇ ਕੰਮ ਇਹਨਾਂ ਨੇ ਵਾਕਈ ਕਰਵਾ ਰਹੇ ਹੈ। ਮੈਨੂੰ ਪਤਾ ਵਾ ਇਹਨਾਂ ਦੇ ਰਿਕਾਰਡ ਕੀ ਹੈਗੇ ਨੇ, ਇਹਨਾਂ ਦੇ ਪਾਪਾ ਵਗੈਰਾ ਜੱਸਾ ਜੋ ਵੀ ਕਹਿ ਰਹੇ ਆ, ਉਹਨਾਂ ਸਾਰੇ ਅਸੀਂ ਜਾਣਦੇ ਆ, ਚੰਗੀ ਤਰ੍ਹਾਂ ਜਾਣਦੇ ਆ, ਮੇਰੇ ਪੇਕੇ ਫੈਮਿਲੀ ਜਾਣਦੀ ਹੈ ਤੇ ਬਹੁਤ ਅੱਛੇ ਕੰਮ ਕਰਵਾਉਂਦੇ ਆ ਤੇ ਉਮੀਦ ਰੱਖਦੇ ਆ ਕਿ ਸਾਰੇ ਜਿਸ ਤਰ੍ਹਾਂ ਕਹਿ ਰਹੇ ਕਿ ਵੋਟ ਪਾਉਣ ਤੇ ਅੱਗੋਂ ਕੰਮ ਕਰਾਈਏ ਤੇ ਬਾਕੀ ਪਾਣੀ ਵੀ ਚਾਹੀਦੀ ਹੈ ਸਾਰਿਆਂ ਨੂੰ, ਇੱਕ ਵਾਰੀ ਮੌਕਾ ਇਹਨਾਂ ਨੂੰ ਵੀ ਦੇਣਾ ਚਾਹੀਦਾ ਵੈ। ਜੋ ਵੀ ਗਲੀਆਂ 'ਚ ਪ੍ਰੋਬਲਮਸ ਹੋ ਰਹੀ ਹੈ, ਫੇਸ ਕਰ ਰਹੇ ਆ ਲੋਕੀ ਸਟਰੀਟ ਲਾਈਟਾਂ ਦੀ ਜਾਂ ਫਿਰ ਪਾਣੀ ਖੜਦਾ ਵੈ, ਉਹ ਉਸ ਚੀਜ਼ਾਂ ਨੂੰ ਸੁਧਾਰ ਕਰਨਾ ਚਾਹੀਦਾ ਵੈ।
ਜੇਕਰ ਗੱਲ ਕਰੀਏ ਤੁਹਾਡੇ ਮੁਹੱਲੇ ਦੀ, ਤੁਹਾਡੇ ਏਰੀਏ ਦੀ, ਤੇ ਇਸ ਏਰੀਏ ਦੇ ਵਿੱਚ ਕਿਹੜੀਆਂ ਐਸੀ ਸਮੱਸਿਆਵਾਂ ਜਿਹੜੀਆਂ ਹੁਣ ਤੱਕ ਸੋਲਵ ਵੀ ਨਹੀਂ ਹੋ ਪਾਈਆਂ?
ਮੋਸਟਲੀ ਸਟਰੀਟ ਲਾਈਟਸ ਦੀ ਪ੍ਰੋਬਲਮਸ ਹੈ, ਜਿੱਦਾਂ ਫੇਸਿੰਗ ਕਰਨੀ ਪੈਂਦੀ ਹੈ ਜਾਂ ਫਿਰ ਜਦੋਂ ਬਾਰਿਸ਼ਾਂ ਦਾ ਪਾਣੀ ਖੜ ਜਾਂਦਾ ਵੈ ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੀਆਂ ਸਮੱਸਿਆਵਾਂ ਹੋ ਜਾਂਦੀਆਂ ਵਾ ਕਿ ਕਿੰਨੀ ਕਿੰਨੀ ਦੇਰ ਤਾਂ ਇੱਥੋਂ ਪਾਣੀ ਨਿਕਲਦਾ ਹੀ ਨਹੀਂ, 3-3 4-4 ਘੰਟੇ।
ਹੂੰ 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 ਹੂੰ
ਤੇ ਜੇ ਇਹਨਾਂ ਨੂੰ ਚਾਹੀਦਾ ਨਾ ਹੁਣ ਜਦੋਂ ਦੇਖੋ ਕਿ ਜਿੱਤਦੇ ਆ ਤੇ ਫਿਰ ਸੋਲਵ ਕਰਨੀਆਂ ਚਾਹੀਦੀਆਂ ਵਾ ਇਹ ਚੀਜ਼ਾਂ ਨੂੰ।
ਹੂੰ ਹਮ ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਕੋਮਲ।
ਹਾਂ, ਕੋਮਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ ਤੇ Gauravjeet Singh Gora ਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਮੀਦਵਾਰ ਬੀਜੇਪੀ ਦੇ?
ਬਸ I think ਤਾਂ ਜਿੱਤਣਗੇ ਇਸ ਵਾਰ।
ਜਿੱਤਣਗੇ।
ਹਾਂਜੀ।
ਤੁਹਾਡੇ ਵੱਲੋਂ ਇੱਕ ਚਾਂਸ ਕਿਹਨੂੰ ਦੇਣਾ ਚਾਹੀਦਾ, ਕੀ ਲੱਗਦਾ ਤੁਹਾਨੂੰ?
ਦੇਣਾ ਚਾਹੀਦਾ ਕਮਲ ਦੇ ਫੁੱਲ ਨੂੰ।
ਕਮਲ ਦੇ ਫੁੱਲ ਨੂੰ ਦੇਣਾ, ਬਦਲਾਅ ਆਉਣਾ ਚਾਹੀਦਾ।
ਬਿਲਕੁਲ ਦੇਣਾ ਚਾਹੀਦਾ, ਬਿਲਕੁਲ ਆਉਣਾ ਚਾਹੀਦਾ।
ਜੇਕਰ ਗੱਲ ਕਰੀਏ ਪਿਛਲੇ ਸਮੇਂ ਦੀ ਸਾਬਕਾ ਦੀ, ਤੇ ਕਿਹੜੇ ਕਿਹੜੇ ਐਸੇ ਵਿਕਾਸ ਤੁਹਾਡੇ ਮੁਹੱਲੇ ਦੇ ਵਿੱਚ ਹੋਏ ਹੋਏ ਨੇ?
ਇੱਦਾਂ ਬਹੁਤ ਵਾਲਾ ਤਾਂ ਕੁਛ ਇੱਦਾਂ ਚੇਂਜ ਵਾਲਾ ਤਾਂ ਨਹੀਂ ਹੈ।
ਮੈਨੂੰ ਤਾਂ ਲੱਗਦਾ ਹੀ ਨਹੀਂ ਕੋਈ ਹੋਏ ਨਹੀਂ। ਹਾਂ,
ਚੇਂਜ ਨਹੀਂ
ਕੁਛ
ਨਹੀਂ, ਚੇਂਜ ਤਾਂ
ਐਜ਼ ਸੇਮ ਟੂ ਸੇਮ ਸਭ ਕੁਝ ਉੱਦਾਂ ਹੀ ਸੀਗਾ ਜਿਵੇਂ ਪਹਿਲੇ ਸੀਗਾ,
ਇੰਨਾ ਚੇਂਜ ਨਹੀਂ ਆਇਆ।
ਸੇਮ ਹੀ।
ਸੇਮ।
ਸੇਮ ਹੀ।
ਹਾਂਜੀ ਹਾਂਜੀ।
का आज गोरा जी आपके एरिया में आए हैं, क्या कहना चाहोगे उनके बारे में?
ਸਮਰਥ। ਅਸੀਂ ਤੇ ਹਰ ਵਾਰੀ ਬੀਜੇਪੀ ਨੂੰ ਹੀ ਵੋਟ ਪਾਉਂਦੇ ਹਾਂ।
हाँ
ਇਸ ਵਾਰ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਬੀਜੇਪੀ ਨੂੰ ਜਿਤਾਉਣ ਦੀ ਤੇ ਇਸ ਵਾਰੀ ਵੀ ਅਸੀਂ ਉਹਨਾਂ ਨੂੰ ਹੀ ਵੋਟ ਪਾਵਾਂਗੇ।
हाँ, ਕਿਹਨਾਂ ਨੂੰ?
ਗੋਰਾ ਜੀ ਨੂੰ,
ਗੋਰਾ ਜੀ ਨੂੰ ਵੋਟ ਪਾਓਗੇ? ਪੱਕੀ ਗੱਲ ਹੈ? ਇੱਕ ਮੌਕਾ ਕਿਹਨੂੰ ਦੋਗੇ?
ਬੀਜੇਪੀ ਨੂੰ।
ਬੀਜੇਪੀ ਨੂੰ, ਪੱਕੀ ਗੱਲ ਹੈ?
ਅਸੀਂ ਇੱਕ ਮੌਕਾ ਨਹੀਂ, ਅਸੀਂ ਹਰ ਵਾਰੀ ਮੌਕਾ ਦੇਣਾ।
ਹਰ ਮੌਕਾ ਦੇ ਅਗਲੇ ਵਾਰੀ ਵੀ ਦੇ ਦੂੰਗਾ।
ਹਾਂਜੀ।
ਤੀਰਥ ਜੀ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਤੇ ਕਿਸ ਤਰ੍ਹਾਂ Gauravjeet Singh Gora ਜੀ ਨੂੰ ਦੇਖਦੇ ਹੋ?
ਦੇਖੋ ਜੀ, Gauravjeet Singh Gora ਜੀ ਨਾਲ ਸਾਡੇ ਰਿਲੇਸ਼ਨ ਆਲਮੋਸਟ 20-25 ਸਾਲ ਤੋਂ ਹੈ।
ਹੂੰ
ਉਹਨਾਂ ਦੇ ਫਾਦਰ ਸਾਹਿਬ ਨਾਲ ਦੇ ਵਾਰਡ 'ਚ ਹੀ ਪਿਛਲੀ ਦੋ ਵਾਰ ਤੋਂ ਲਗਾਤਾਰ ਆਜ਼ਾਦ ਉਮੀਦਵਾਰ ਜਿੱਤਦੇ ਆ ਰਹੇ ਹੈ ਔਰ ਕੰਮ ਕਰਨ ਵਿੱਚ ਇਹਨਾਂ ਦਾ ਕੋਈ ਸਾਨੀ ਨਹੀਂ।
ਹੂੰ ਹੂੰ ਹੂੰ
ਗੌਰਵਜੀਤ ਗੋਰਾ ਜੀ ਕੌਂਸਲਰ ਨਾ ਹੋ ਕੇ ਵੀ ਸਾਡੇ ਲਈ ਕੌਂਸਲਰ ਦੀ ਤਰ੍ਹਾਂ ਕੰਮ ਕਰਦੇ ਰਹੇ ਹੈ।
ਹੂੰ
ਜਿੱਥੇ ਜਨਤਾ ਨੂੰ ਲੋੜ ਹੈ ਉੱਥੇ ਖੜ੍ਹੇ ਹੈ, ਜਿੱਥੇ ਪਬਲਿਕ ਦੇ ਹੱਕ ਦੀ ਗੱਲ ਹੈ ਉਹਨਾਂ ਨੇ ਖੁੱਲ੍ਹ ਕੇ ਕੀਤੀ ਹੈ।
ਹੂੰ ਹੂੰ ਹੂੰ
ਅਸੀਂ ਜ਼ਰੂਰ ਚਾਹਾਂਗੇ, ਅਸੀਂ ਤਾਂ ਕਰਾਂਗੇ ਹੀ। ਮੈਂ ਚਾਹੂੰਗਾ ਜਿਹੜੇ ਜਿਹੜੇ ਲੋਕ ਇਹ ਬਾਈਟ ਦੇਖਦੇ ਆ ਉਹ ਸਾਰੇ ਗੌਰਵਜੀਤ ਗੋਰਾ ਜੀ ਨੂੰ, ਬੀਜੇਪੀ ਨੂੰ ਇੱਕ ਮੌਕਾ ਦੇਣ, ਕਿਉਂਕਿ ਪੰਜਾਬ ਦਾ ਮਾਹੌਲ ਬੀਜੇਪੀ ਤੋਂ ਇਲਾਵਾ ਕੋਈ ਨਹੀਂ ਸੰਭਾਲ ਸਕਦਾ।
ਹੂੰ ਜੇਕਰ ਗੱਲ ਕਰੀਏ ਸਿਕਿਉਰਿਟੀ ਦੀ, ਮੁਹੱਲੇ ਦੇ ਵਿੱਚ ਕਿਸ ਤਰ੍ਹਾਂ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਨੇ?
ਦੇਖੋ ਜੀ, ਸਿਕਿਉਰਿਟੀ ਦੇ ਪ੍ਰਬੰਧ ਤਾਂ ਸਭ ਦੇ ਆਪਣੇ ਆਪਣੇ ਹੈ।
ਹੂੰ
ਕੋਈ ਅਗਰ ਕਹੀਏ ਕਿ ਪ੍ਰਸ਼ਾਸਨ ਵੱਲੋਂ ਕੁਛ ਹੈ ਤਾਂ ਕੁਛ ਵੀ ਨਹੀਂ ਹੈ।
ਹੂੰ ਹੂੰ
ਉਹ ਆਪਣੀ ਸਿਕਿਉਰਿਟੀ ਆਪਣੇ ਹੱਥ ਹੈ ਜੀ।
ਹੂੰ
ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਕਹਿ ਲਓ ਕਿਸੇ ਉਮੀਦਵਾਰ ਵੱਲੋਂ ਕੁਛ ਵੀ ਨਹੀਂ ਹੈ ਫਿਲਹਾਲ।
ਹੂੰ
ਬਾਕੀ ਮਾਹੌਲ ਤੁਹਾਨੂੰ ਵੀ ਪਤਾ ਹੈ, ਹਰ ਤੀਸਰੇ ਦਿਨ ਕਿਤੇ ਲੜਾਈ ਹੋ ਰਹੀ ਹੈ, ਕਿਤੇ ਗੋਲੀ ਚੱਲ ਰਹੀ ਹੈ।
ਹੂੰ
ਪੰਜਾਬ ਦੇ ਮਾਹੌਲ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਬਹੁਤ ਖਰਾਬ ਹੋਏ ਹੈ। ਸਾਨੂੰ ਚਾਹੀਦਾ ਹੈ ਕਿ ਬੀਜੇਪੀ ਨੂੰ ਇੱਕ ਵਾਰੀ ਮੌਕਾ ਦਿੱਤਾ ਜਾਵੇ, ਵਾਰਡ ਦੇ ਵਿੱਚ ਵੀ ਔਰ ਪੰਜਾਬ ਦੇ ਵਿੱਚ।
ਹੂੰ ਠੀਕ।
ਚੰਦਰ।
ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ ਤੇ ਕਿਸ ਤਰ੍ਹਾਂ ਦਾ ਉਮੀਦਵਾਰ ਐਲਾਨਿਆ ਗਿਆ ਬੀਜੇਪੀ ਵੱਲੋਂ ਤੇ ਕਿਸ ਤਰ੍ਹਾਂ ਦੇਖਦੇ ਹੋ ਗੌਰਵਜੀਤ ਗੋਰਾ ਜੀ ਨੂੰ?
ਬਹੁਤ ਵਧੀਆ ਉਮੀਦਵਾਰ, ਉਹ ਮੰਨਿਆ ਗਿਆ ਤੇ ਸਾਨੂੰ ਤਾਂ ਲੱਗਦਾ ਵੀ ਸਾਰੇ ਕੰਮ ਹੋ ਜਾਣਗੇ, ਜਿਹੜੇ ਪਿੱਛੇ ਪੈਂਡਿੰਗ ਪਏ ਸੀਗੇ ਉਹ ਸਾਰੇ ਕੰਮ ਹੁਣ ਕਲੀਅਰ ਹੋ ਜਾਣਗੇ।
ਹੂੰ ਹੂੰ ਹੂੰ
ਸਾਨੂੰ ਬੜੀ ਖੁਸ਼ੀ ਹੈ, ਪਾਰਟੀ ਨੇ ਬਹੁਤ ਵਧੀਆ ਬੰਦਾ, ਯੰਗ ਨੌਜਵਾਨ ਬੱਚਾ ਦਿੱਤਾ, ਉਹਦੇ ਨਾਲ ਸਾਰਿਆਂ ਦਾ ਕੰਮ ਵਧੀਆ ਹੋਊਗਾ ਹੁਣ ਅੱਗੋਂ।
ਹੂੰ ਤੇ ਅੱਜ ਮੀਟਿੰਗ ਬਿਠਾਈ ਗਈ ਸੀਗੀ 18 ਨੰਬਰ ਦੇ ਵਿੱਚ, ਤੇ ਕਿਹੜੀ ਇਸ ਮੀਟਿੰਗ ਦੇ ਵਿੱਚ ਚਰਚੇ ਹੋਏ ਆ?
ਜੀ, ਮੀਟਿੰਗ ਦੇ ਵਿੱਚ ਕੰਮਾਂ ਦੇ ਚਰਚੇ ਹੋਏ ਆ, ਮੇਨ ਤਾਂ ਵੀ ਜਿਹੜੇ ਜਿਹੜੇ ਕੰਮ ਰੁਕੇ ਹੈ ਜਾਂ ਤੁਹਾਡੇ ਪੈਣ ਦੇ ਜਾਂ ਦੂਜੇ ਤੀਜੇ ਸਾਰੇ ਕੰਮ ਹੋ ਜਾਣਗੇ ਕਲੀਅਰ।
ਹੂੰ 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 ਤੁਸੀਂ ਉਹਨਾਂ ਨੂੰ ਦੱਸੇ ਕੰਮ ਜਿਹੜੇ ਰੁਕੇ ਪਏ ਸੀ?
ਹਾਂ, ਬਸ ਇਹੀ ਛੋਟੇ ਛੋਟੇ ਕੰਮ ਹੀ ਹੁੰਦੇ ਜਿਹੜੇ ਲਾਈਟਾਂ ਨਹੀਂ ਆਉਂਦੀਆਂ ਰਹੀਆਂ ਜਾਂ ਕਿ ਸਫਾਈ ਵਾਲੇ ਨਹੀਂ ਆਉਂਦੇ ਆ, ਦੂਜੇ ਤੀਜੇ ਜਿਹੜੇ ਵੀ ਕਾਰਪੋਰੇਸ਼ਨ ਦੇ ਕੰਮ ਹੁੰਦੇ ਆ, ਮੇਨ ਤਾਂ ਉਹਨਾਂ ਦੀ ਗੱਲ ਹੁੰਦੀ ਹੈ।
ਹੂੰ ਹੂੰ
ਉਹਨਾਂ ਨੂੰ ਸਾਰੇ ਦੱਸਦੇ ਆ, ਉਹ ਕਹਿੰਦੇ ਕੋਈ ਨਹੀਂ, ਜਦੋਂ ਇਹ ਬਣ ਗਏ ਤੇ ਬੱਲੇ ਬੱਲੇ ਕਰਾ ਦਿਆਂਗੇ, ਬਸ ਠੀਕ ਹੈ। ਇਹੋ ਜਿਹੇ ਬੱਚੇ ਚਾਹੀਦਾ ਜੀ ਸਾਨੂੰ। ਠੀਕ।
ਬਿਲਕੁਲ। ਹੋਰ ਵੀ ਗੱਲ ਕਰਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਕੇਸ਼ ਭਾਰਤੀ।
ਮੁਕੇਸ਼ ਜੀ, ਕਿਸ ਤਰ੍ਹਾਂ ਮਾਹੌਲ ਦੇਖਦੇ ਹੋ, ਕਿਸ ਤਰ੍ਹਾਂ ਦਾ ਗੌਰਵਜੀਤ ਸਿੰਘ ਨੂੰ ਜੋ ਦੇਖਦੇ ਹੋ ਜੀ?
ਮਾਹੌਲ ਬਹੁਤ ਵਧੀਆ ਇਸ ਵਾਰ, ਔਰ ਜਦ ਪਬਲਿਕ ਨੇ ਵੀ ਸ਼ੋਰ ਕੀਤੀ ਹੈ, ਉਹਨਾਂ ਨਾਲ ਵੀ ਵੋਟਾਂ ਪੈਣਗੀਆਂ।
ਹੂੰ ਹੂੰ ਅੱਜ ਮੀਟਿੰਗ ਹੋਈ ਹੈ, ਕੀ ਚਰਚਾ ਹੋਈ ਹੈ ਮੀਟਿੰਗ 'ਚ?
ਮੀਟਿੰਗ 'ਚ ਕੰਮਾਂ ਕਾਰਾਂ ਬਾਰੇ ਵੀ, ਜਿਹੜੇ ਕੰਮ ਰੁਕੇ ਹੋਏ ਆ ਕੰਮ ਕਰਾ ਕੇ ਦੇਵਾਂਗੇ, ਵਾਅਦਾ ਕਰਕੇ ਚੱਲੇ ਆ। ਪਬਲਿਕ ਨੇ ਵੋਟਾਂ ਦੇ ਵਾਅਦਾ ਕੀਤਾ, ਇਹਨਾਂ ਨੂੰ ਵੋਟਾਂ ਪੈਣਗੀਆਂ।
ਹੂੰ ਇੱਕ ਮੌਕਾ ਤੁਸੀਂ ਕਿਹਨੂੰ ਦੇਣਾ ਚਾਹੋਗੇ?
ਗੋਰਾ ਜੀ ਨੂੰ ਦੇਵਾਂਗੇ ਜੀ।
ਗੋਰਾ ਜੀ ਨੂੰ ਪੱਕੀ ਵੋਟ?
ਹਾਂਜੀ ਹਾਂ, ਪੱਕੀ ਪੱਕੀ ਵੋਟ ਪੂਰੀ ਪਾਵਾਂਗੇ ਵੀ ਵੋਟ ਤੇ ਪਵਾਵਾਂਗੇ ਵੀ।
ठीक। क्या नाम है?
परी।
आज Gauravjeet Singh Gora जी आपके वार्ड में आए हैं, मीटिंग की है, तो कैसे क्या माहौल लग रहा है आपको, तो क्या कहना चाहेंगे आप उनके बारे में?
उनके बारे में बहुत अच्छा, उनको वोट देना चाहिए और उनको पूरी गली अच्छी करनी चाहिए, साफ़ करनी चाहिए, सारा कुछ देखना चाहिए, ध्यान करना चाहिए सारा, बहुत ही अच्छा है।
हाँ हाँ हम्म हम्म ਬਿਲਕੁਲ, ਕਮਲ ਦੇ ਫੁੱਲ ਨੂੰ 2 ਨੰਬਰ ਬਟਨ ਹੈ, ਕਮਲ ਦੇ ਫੁੱਲ ਨੂੰ ਵੋਟ ਦੇ ਕੇ ਜਿਹੜਾ ਕੀ ਆ ਕਾਮਯਾਬ ਬਣਾਓ Gauravjeet Singh Gora ਨੂੰ ਵਾਰਡ ਨੰਬਰ 80 ਤੋਂ। ਜੁੜਿਓ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।